ਸਿਹਤ ਪੰਜਾਬ ਦੀ ਚੈਨਲ ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਦੋਸਤੋ 1 ਮਹੀਨੇ ਦੇ ਵਿੱਚ ਵਿੱਚ ਤੁਹਾਡਾ ਮੋਟਾਪਾ ਖਤਮ ਹੋ ਜਾਵੇਗਾ ਤੁਹਾਡੇ ਪੇਟ ਦੇ ਚਰਬੀ ਦਾ ਸਮਝੂ ਮੋਮ ਦੀ ਤਰ੍ਹਾਂ ਹੀ ਪਿੰਗਲ ਜਾਵੇਗੀ ਜੇਕਰ ਤੁਹਾਨੂੰ ਪੇਟ ਨਾਲ ਸੰਬੰਧਿਤ ਕੋਈ ਵੀ ਰੋਗ ਹੋਵੇ ਭਾਵੇਂ ਕਿ ਕਬਜ ਹੋਵੇ ਗੈਸ ਹੋਵੇ ਜਾਂ ਫਿਰ ਹੋਰ ਕੋਈ ਵੀ ਰੋਗ ਹੋਵੇ ਤੁਹਾਡਾ ਪੇਟ ਦਰਦ ਹੁੰਦਾ ਹੋ ਤਾਂ ਇਹ ਰੋਗ ਤੁਹਾਡਾ ਜਲਦੀ ਤੋਂ ਜਲਦੀ ਖਤਮ ਹੋ ਜਾਵੇਗਾ ਦੋਸਤੋ ਜੇਕਰ ਤੁਹਾਨੂੰ ਲੀਵਰ ਸੰਬੰਧੀ ਕੋਈ ਵੀ ਸਮੱਸਿਆ ਹੋਵੇ ਤੁਹਾਨੂੰ ਫੈਟੀ ਲੀਵਰ ਦੀ ਸਮੱਸਿਆ ਹੋਵੇ ਤਾਂ 7 ਦਿਨਾਂ ਦੇ ਵਿੱਚ ਵਿੱਚ ਹੀ ਤੁਹਾਨੂੰ ਇਸ ਦਾ ਫਾਇਦਾ ਨਜ਼ਰ ਆਵੇਗਾ ਸਿਰ ਦਰਦ ਹੋਵੇ ਤਾਂ ਉਸ ਲਈ ਤਾਂ ਇਹ ਬਹੁਤ ਜ਼ਿਆਦਾ ਫਾਇਦੇ ਕਰ ਲਈ ਤੁਹਾਨੂੰ ਤਿੰਨ ਚੀਜ਼ਾਂ ਦੀ ਜ਼ਰੂਰਤ ਪਵੇਗੀ ਦੋਸਤੋ ਇਹ ਤਿੰਨਾਂ ਚੀਜ਼ਾਂ ਤੁਹਾਡੀ ਰਸੋਈ ਵਿੱਚ ਆਸਾਨੀ ਨਾਲ ਮਿਲ ਬੈਸ ਜਾਣਗੀਆਂ ਤੁਹਾਨੂੰ ਇਸ ਨੂੰ ਖਰੀਦਣ ਲਈ ਬਾਹਰ ਜਾਣ ਦੀ ਜ਼ਰੂਰਤ ਨਹੀਂ ਪਵੇਗੀ ਤਾਂ ਪਹਿਲੀ ਚੀਜ਼ ਹੈ ਜੀਰਾ ਦੂਸਰੀ ਚੀਜ਼ ਹੈ ਸੌਂਫ ਤੀਜੀ ਚੀਜ਼ ਹੈ ਸੁੱਕਾ ਧਨੀਆ ਤਦ ਉਸੇ ਅੱਧਾ ਚਮਚ ਜੀਰਾ ਲੈਣਾ ਹੈ ਇੱਕ ਚਮਚ ਤਨੀਆ ਅਤੇ ਦੋ ਚਮਚ ਸੌਫ ਲੈ ਕੇ ਤੁਸੀਂ ਇੱਕ ਗਲਾਸ ਪਾਣੀ ਦੇ ਵਿੱਚ ਇਹਨਾਂ ਤਿੰਨਾਂ ਚੀਜ਼ਾਂ ਨੂੰ ਮਿਕਸ ਕਰਕੇ ਰਾਤ ਭਰ ਲਈ ਭੌਂ ਕੇ ਰੱਖ ਦੇਣੇ ਹਨ ਰਾਤ ਭਰ ਭੌਂੇ ਰਹਿਣ ਤੋਂ ਬਾਅਦ ਜਦੋਂ ਤੁਸੀਂ ਸਵੇਰੇ ਦੇਖੋਗੇ ਕਿ ਇਹਨਾਂ ਤਿੰਨੇ ਚੀਜ਼ਾਂ ਦਾ ਜਿਹੜਾ ਕੀ ਗੁਣ ਹੈ ਨਾ ਇਹਨਾਂ ਚੀਜ਼ਾਂ ਦੇ ਗੁਣ ਹੈ ਉਹ ਉਸ ਪਾਣੀ ਦੇ ਵਿੱਚ ਆ ਜਾਣਗੇ ਤਾਂ ਤੁਸੀਂ ਇਸ ਨੂੰ ਛਾਣ ਕੇ ਉਸ ਦਾ ਸੇਵਨ ਰੋਟੀ ਖਾਣ ਤੋਂ ਤਾਂ ਕਿ ਜਦੋਂ ਤੁਸੀਂ ਸਵੇਰ ਦਾ ਨਾਸ਼ਤਾ ਕਰਦੇ ਹੋ ਨਾਸ਼ਤੇ ਤੋਂ ਅੱਧੇ ਘੰਟੇ ਬਾਅਦ ਤੁਸੀਂ ਇਹਦਾ ਸੇਵਨ ਕਰਨਾ ਹੈ ਤੁਸੀਂ ਇਸਦਾ ਸੇਵਨ ਖਾਲੀ ਪੇਟ ਨਹੀਂ ਕਰਨਾ ਜਿਹੜਾ ਤੁਹਾਡਾ ਜੀਰਾ ਧਨੀਆ ਤੇ ਸੌ ਬਾਅਦ ਜਾਵੇਗਾ ਤੁਸੀਂ ਇਸ ਨੂੰ ਕੀ ਕਰਨਾ ਹੈ ਜਦੋਂ ਤੁਸੀਂ ਸਵੇਰੇ ਛਾਣੋਗੇ ਤਾਂ ਉਸ ਛਾਣੇ ਹੋਏ ਮਿਸ਼ਰਣ ਦੇ ਵਿੱਚ ਤੁਸੀਂ ਇੱਕ ਗਲਾਸ ਪਾਣੀ ਪਾ ਕੇ ਹੋ ਰੱਖ ਦਿਓ ਅਤੇ ਸ਼ਾਮ ਨੂੰ ਵੀ ਤੁਸੀਂ ਉਹਦਾ ਸੇਵਨ ਕਰੋ ਤੁਸੀਂ ਇਹਦਾ ਸੇਵਨ ਸਿਰਫ ਇੱਕ ਦਿਨ ਹੀ ਕਰਨਾ ਹੈ ਇੱਕ ਦਿਨ ਤੁਸੀਂ ਭਾਵ ਕਿ ਦੋ ਟਾਈਮ ਇਸਦਾ ਸੇਵਨ ਕਰਨਾ ਹੈ ਜਿਹੜਾ ਕਿ ਰਾਤ ਦਾ ਬੱਤਿਆ ਹੋਵੇਗਾ ਜੀਰਾ ਤਨੀਆ ਤੇ ਸੌ ਤੁਸੀਂ ਉਸ ਨੂੰ ਦੁਬਾਰਾ ਸਵੇਰੇ ਕਲਾਸ ਪਾਣੀ ਦੇ ਵਿੱਚ ਪਾ ਕੇ ਸ਼ਾਮ ਤੱਕ ਰੱਖ ਦੇਣਾ ਹੈ ਅਤੇ ਰਾਤ ਦੇ ਖਾਣੇ ਖਾਣ ਦੋ ਦੇ ਘੰਟੇ ਬਾਅਦ ਤੁਸੀਂ ਉਹਦਾ ਸੇਵਨ ਕਰਨਾ ਹੈ ਤਾਂ ਤੁਸੀਂ ਦੇਖੋਗੇ ਇਹਨਾਂ ਤਿੰਨਾਂ ਚੀਜ਼ਾਂ ਦਾ ਜੋ ਤੁਹਾਨੂੰ ਫਾਇਦਾ ਹੋਵੇਗਾ ਤੁਸੀਂ ਦੋਸਤੋਂ ਹੈਰਾਨ ਹੋ ਜਾਓਗੇ ਕਿ ਤੁਹਾਨੂੰ ਇੰਨੇ ਜ਼ਿਆਦਾ ਫਾਇਦੇ ਉਸਦੇ ਮਿਲਣਗੇ ਤਾਂ ਐਸੀ ਸਾਡੀ ਅੱਜ ਦੀ ਵੀਡੀਓ ਤਾਂ ਅੱਜ ਦੀ ਵੀਡੀਓ ਵਿੱਚ ਸਿਰਫ ਇਨਾ ਹੀ ਉਮੀਦ ਕਰਦੇ ਹਾਂ ਦਿੱਤੀ ਗਈ ਜਾਣਕਾਰੀ ਪਸੰਦ ਆਈ ਹੋਵੇਗੀ ਤਾਂ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਨਾ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਜਰੂਰ ਕਰਨਾ ਤਾਂ ਕਿ ਉਹਨਾਂ ਨੂੰ ਵੀ ਇਸ ਦੇ ਫਾਇਦਿਆਂ ਬਾਰੇ ਪਤਾ ਲੱਗ ਸਕੇ ਤਾਂ ਦੋਸਤੋਂ ਖੁਸ਼ ਰਹੋ ਤੰਦਰੁਸਤ ਰਹੋ ਅਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਵੀ ਜਰੂਰ ਕਰੋ ਧੰਨਵਾਦ